ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਾਰਾਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਭਾਈ ਸੇਵਾ ਸਿੰਘ ਹਾਲ ਵਿਖੇ ਕਰਵਾਏ ਜਾ ਰਹੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਤੇਰ੍ਹਵਾਂ ਸਮਾਗਮ ਸਾਡਾ ਅੱਜ ਚੱਲ ਰਿਹਾ ਹੈ। ਦੇਖੋ, ਲੋਕਾਂ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਆ ਕਿ ਜਿਹੜੇ ਵੀ ਆਪਣੇ ਧੀਆਂ ਨੂੰ ਆਪਣੇ ਸਿਰ ਤੇ ਬੋਝ ਸਮਝਦੇ ਨੇ, ਭਰੂਣ ਹੱਤਿਆ ਕਰਾਉਂਦੇ ਨੇ ਜਾਂ ਵੱਖ-ਵੱਖ ਤਰ੍ਹਾਂ ਦੀਆਂ ਕੁੜੀਆਂ ਨੂੰ ਨਹੀਂ ਚੰਗਾ ਸਮਝਦੇ, ਉਹ ਇਹ ਚੀਜ਼ਾਂ ਤੋਂ ਦੂਰ ਰਹਿ ਕੇ ਆਪਣੀਆਂ ਕੁੜੀਆਂ ਨੂੰ, ਚਾਹੇ ਉਹ ਸਟੱਡੀ ਵਾਲਾ ਹੋਵੇ, ਚਾਹੇ ਉਹ ਵਿਆਹ ਕਰਾਉਂਦੇ ਵਾਲੇ ਹੋਵੇ, ਇਹ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਧੀਆਂ ਵਾਲੇ ਦੀ ਪਹਿਲ ਦੇ ਆਧਾਰ ਤੇ ਪਹਿਲਾਂ ਬਾਂਹ ਫੜੇ। ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਵੇਂ ਕਿ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਲੋੜਵੰਦਾਂ ਲਈ ਇਲਾਜ ਦਾ ਖਰਚਾ, ਖੂਨਦਾਨ ਕੈਂਪ, ਕਿਤੇ ਲੈਂਟਰ ਪੈਣਾ ਹੋਵੇ ਘਰ ਦਾ, ਕਿਸੇ ਦਾ ਮਕਾਨ ਬਣਨਾ ਹੋਵੇ, ਮਤਲਬ ਕਿ ਹ- ਬੰਦਾ ਲੋੜਵੰਦ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਹਰ ਸਮੇਂ ਗਰੀਬਾਂ ਦੀ, ਲੋੜਵੰਦਾਂ ਦੀ ਮਦਦ ਕਰਨ ਵਿੱਚ ਸਹਾਇਕ ਹੁੰਦੀ ਹੈ।
ਗੁਰਦੇਵ ਸਿੰਘ ਮੇਰਾ ਨਾਮ ਹੈ ਜੀ, ਮੈਂ ਮੈਂਬਰ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ। ਅੱਜ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ? ਅੱਜ ਦਾ ਪਹਿਲਾ ਵੇਖੋ ਜੀ, ਇਹ ਜਿਹੜਾ ਉਪਰਾਲਾ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਸੁਲਤਾਨਵਿੰਡ ਚੌਂਕ ਬਾਬਾ ਸੇਵਾ ਸਿੰਘ ਹਾਲ ਵਿਖੇ ਇਹ ਕਰਵਾਇਆ ਗਿਆ ਜੀ। ਜਿਹੜੇ ਬਰਾਤੀ ਆਏ ਨੇ, ਜਿਹੜੇ ਮਹਿਮਾਨ ਆਏ ਨੇ, ਉਹਨਾਂ ਦਾ ਚਾਹ ਪਾਣੀ ਨਾਲ, ਰੋਟੀ ਪਾਣੀ ਨਾਲ ਚੰਗੀ ਸੇਵਾ ਕੀਤੀ ਗਈ ਆ ਔਰ ਵਿਆਹੀਆਂ ਜੋੜਿਆਂ ਨੂੰ ਅਸੀਂ ਘਰੇਲੂ ਸਮਾਨ ਵੀ ਦੇਣਾ। ਲੜਕੀ ਦੇ ਮਾਤਾ ਪਿਤਾ ਬਹੁਤ ਖੁਸ਼ ਨੇ। ਉਹ ਇਹ ਕਹਿੰਦੇ ਨੇ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਕਿ ਸਾਡਾ ਸਾਡੀ ਬੇਟੀ ਦਾ ਵਿਆਹ ਏਡਾ ਵਧੀਆ ਹੋ ਜਾਏਗਾ, ਇੰਨਾ ਇੰਨੀ ਸਾਡੀ ਸੇਵਾ ਹੋਵੇਗੀ, ਇੰਨਾ ਚਾਹ ਪਾਣੀ ਪਿਆ ਵਧੀਆ ਪਿਆਇਆ ਜਾਵੇਗਾ, ਸਮਾਨ ਦਿੱਤਾ ਜਾਵੇਗਾ। ਬਹੁਤ ਖੁਸ਼ ਨੇ। ਮੈਂ ਤੇ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਜੁੜੋ, ਸਾਨੂੰ ਵੱਧ ਤੋਂ ਵੱਧ ਦਾਨ ਦਿਓ। ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ ਸਹੀ ਜਗ੍ਹਾ ਤੇ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਜਾਂਦੇ ਨੇ, ਉਹ ਅੱਜ ਵੀ ਕੀਤੇ ਜਾ ਰਹੇ ਔਰ ਇਹ ਹਰ ਸਾਲ ਕਰਦੇ ਨੇ। ਬਹੁਤ ਵਧੀਆ ਉਪਰਾਲਾ ਵਾ ਔਰ ਅਸੀਂ ਦਾਸ ਜਿੰਨੇ ਜੋਗਾ ਹੈਗਾ, ਮੈਂ ਇਹਨਾਂ ਦੇ ਨਾਲ ਹਮੇਸ਼ਾ ਪਹਿਲਾਂ ਵੀ ਆ, ਅੱਜ ਵੀ ਆ ਤੇ ਅੱਗੇ ਵੀ ਰਵਾਂਗਾ। ਔਰ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ, ਇਹੋ ਜਿਹੇ ਜਦੋਂ ਕੋਈ ਚੰਗੇ ਕੰਮ ਕੋਈ ਭੈਣ ਭਰਾ ਕਰਦਾ ਵਾ ਤੇ ਸਾਨੂੰ ਉਹਦੇ ਵਿੱਚ ਵੱਡਾ ਯੋਗਦਾਨ ਪਾਉਣਾ ਪਾਉਣਾ ਚਾਹੀਦਾ। ਔਰ ਮੈਂ ਇਹਦਾ ਛੋਟੇ ਵੀਰ ਮੇਰੇ ਟਿੰਕੂ ਹੋਣੀ, ਗੁਰਮੀਤ ਹੋਣੀ, ਜਿਹੜੀ ਜਿੰਨੀ ਵੀ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ ਔਰ ਇਹ ਚੰਗੇ ਕੰਮ ਜਿਹੜੇ ਆ ਉਹ ਕਰਦੇ ਰਹਿਣ, ਲੋਕ ਸੇਵਾ ਕਰਦੇ ਰਹਿਣ।